ਸਤਿ ਸ਼੍ਰੀ ਅਕਾਲ ਦੋਸਤੋ। ਦੋਸਤੋ, ਮਜੀਠਾ ਕਸਬਾ ਵਿਖੇ ਇੱਕ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ। ਜਾਣਕਾਰ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਬੀਤੇ ਦਿਨੀ ਸ਼ਾਮ ਪੰਜ ਕੁ ਵਜੇ ਇੱਕ ਵਿਅਕਤੀ ਸਿੱਖੀ ਸਰੂਪ ਵਿੱਚ ਗੁਰਦੁਆਰਾ ਸਾਹਿਬ ਦੇ ਵਿੱਚ, ਜੋ ਕਿ ਰੇਲਵੇ ਫਾਟਕ ਅੰਮ੍ਰਿਤਸਰ ਮਜੀਠਾ ਰੋਡ ਉੱਪਰ ਸਥਿਤ ਹੈ, ਉਸ ਗੁਰਦੁਆਰਾ ਸਾਹਿਬ ਵਿੱਚ ਦਾਖਲ ਹੁੰਦਾ ਹੈ। ਉਸ ਵੱਲੋਂ ਨਿਸ਼ਾਨ ਸਾਹਿਬ ਦਾ ਚੋਲਾ ਪਾੜਨਾ ਸ਼ੁਰੂ ਕਰ ਦਿੱਤਾ ਜਾਂਦਾ ਹੈ ਤੇ ਇਸ ਤੋਂ ਬਾਅਦ ਸੁਖ ਆਸਨ ਸਾਹਿਬ ਜੀ ਦਾ ਦਰਵਾਜ਼ਾ ਤੋੜਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਸੋ ਇੰਨੇ ਚਿਰ ਨੂੰ ਆਂਢ ਗੁਆਂਢ ਨੇ ਵੇਖ ਕੇ ਗੁਰਦੁਆਰਾ ਸਾਹਿਬ ਦੇ ਗ੍ਰੰਥੀ ਨੂੰ ਫੋਨ ਕੀਤਾ। ਜਦੋਂ ਗ੍ਰੰਥੀ ਸਿੰਘ ਗੁਰਦੁਆਰਾ ਸਾਹਿਬ ਆਏ ਤਾਂ ਉਹਨਾਂ ਵੱਲੋਂ ਦੋ ਚਾਰ ਬੰਦਿਆਂ ਨੂੰ ਨਾਲ ਲਿਆਂਦਾ ਗਿਆ, ਪਰੰਤੂ ਤਦ ਤੱਕ ਉਹ ਵਿਅਕਤੀ ਮੌਕਾ ਤਾੜ ਕੇ ਉੱਥੋਂ ਭੱਜਣ ਵਿੱਚ ਕਾਮਯਾਬ ਹੋ ਗਿਆ। ਸੋ ਜਾਣਕਾਰ ਸੂਤਰਾਂ ਤੋਂ ਪਤਾ ਲੱਗਾ ਹੈ ਕਿ ਉਹ ਬੇਅਦਬੀ ਕਰਨ ਵਾਲਾ ਵਿਅਕਤੀ ਪਿੰਡ ਮਜੀਠਾ ਦੇ ਆਸ-ਪਾਸ ਦੇ ਪਿੰਡਾਂ ਦਾ ਹੀ ਹੈ ਅਤੇ ਗ੍ਰੰਥੀ ਸਿੰਘ ਵੱਲੋਂ ਕਿਹਾ ਗਿਆ ਹੈ ਕਿ ਸਾਡੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਹੀ ਉਸ ਦੋ- ਦੋਸ਼ੀ ਨੂੰ ਅਸੀਂ ਗ੍ਰਿਫਤਾਰ ਕਰਕੇ ਪੁਲਿਸ ਹਵਾਲੇ ਕਰਾਂਗੇ।
ਹਾਂਜੀ ਜੀ, ਹਾਂਜੀ ਬਾਬਾ ਜੀ, ਕੀ ਹੋਇਆ ਇੱਥੇ ਕੱਲ ਆਪਣੇ ਗੁਰਦੁਆਰਾ ਸਾਹਿਬ ਜੀ?
ਵੀਰ ਜੀ, ਕੱਲ੍ਹ ਪੰਜ ਵਜੇ ਪਤਾ ਲੱਗਾ ਜੀ, ਇੱਥੇ ਕਿਸੇ ਨੇ ਫੋਨ ਕੀਤਾ ਜੀ ਕਿ ਗੁਰਦੁਆਰਾ ਸਾਹਿਬ ਕੋਈ ਨਿਹੰਗ ਆ ਕੇ ਬੇਅਦਬੀ ਕਰਨ ਡਿਆ ਜੀ, ਨਾਲੇ ਗਾਲਾਂ ਕੱਢਣ ਡਿਆ ਜੀ। ਅਸੀਂ ਆ ਹਾਂਜੀ, ਧੰਨ ਧੰਨ ਬਾਬਾ ਵਡਭਾਗ ਸਿੰਘ ਜੀ।
ਗੁਰਦੁਆਰਾ ਕਿਹੜਾ ਜੀ? ਗੁਰਦੁਆਰਾ ਸਾਹਿਬ ਦਾ ਨਾਮ ਕੀ ਜੀ?
ਫਿਰ ਇਹ ਆ ਕੇ ਵੇਖਿਆ, ਉਹਨੇ ਚੋਲਾ ਵੀ ਸਾਰਾ ਖਿੱਚਿਆ ਜੀ, ਸੁੱਖ ਆਸਣ ਦਾ ਸ਼ੀਸ਼ਾ ਤੋੜਤਾ ਜੀ, ਹੋਰ ਵੀ ਨੁਕਸਾਨ ਕੀਤੇ ਜੀ। ਕੱਲ੍ਹ ਨੂੰ ਬੂਹਾ ਖੁੱਲ੍ਹਣਾ ਦਾ ਨੇ ਮਹਾਰਾਜ ਦੇ ਅੰਗ ਵੀ ਪਾੜਨੇ ਜੀ। ਅਸੀਂ ਆ ਕੇ ਮੌਕੇ ਤੇ ਵੇਖ ਲਿਆ ਜੀ।
ਕਿੰਨੇ ਕੁ ਵਜੇ ਦੀ ਗੱਲ ਹੈ?
ਇਹ ਪੰਜ ਵਜੇ ਜੀ।
ਤੇ ਪਤਾ ਕਿੱਦਾਂ ਲੱਗਾ ਜੀ?
ਪਤਾ ਇੱਥੇ ਗੁਆਂਢੀਆਂ ਫੋਨ ਕੀਤਾ ਜੀ।
ਸਵੇਰ ਦਾ, ਸ਼ਾਮਾਂ ਦਾ?
ਸ਼ਾਮ ਨੂੰ ਜੀ।
ਸ਼ਾਮ ਨੂੰ।
ਹਾਂਜੀ।
ਕੈਮਰੇ ਨਹੀਂ ਲੱਗੇ ਆਪਣੇ ਇੱਥੇ?
ਕੈਮਰੇ ਖਰਾਬ ਹੋਏ ਜੀ ਸਾਡੇ।
ਪੁਲਿਸ ਨੂੰ ਦ- ਇਹਦੀ ਗੱਲ ਅ, ਦੱਸਿਆ ਪੁਲਿਸ ਨੂੰ ਇਸ ਬਾਰੇ?
ਹਾਂਜੀ, ਪੁਲਿਸ ਨੂੰ ਦੱਸਿਆ ਜੀ, ਫਿਰ ਉਹਨਾਂ ਨੂੰ ਰਾਤ ਬਿਤਾਇਆ, ਫਿਰ ਵਾਪਸ ਲਿਆਏ ਜੀ, ਫਿਰ ਛੁਡਾ ਕੇ ਖੜੇ।
ਬੰਦੇ ਦੀ ਪਛਾਣ ਹੋਈ ਹੈ?
ਬੰਦੇ ਦੀ ਪਛਾਣ ਜੀ। ਹਾਂਜੀ, ਜੀਰਮ ਜੀ ਪਿੰਡ ਦਾ।
ਜੀ।
ਹਾਂਜੀ।